ਜਾਏਗਾ ਤਾਂ ਫਿਰ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ। ਉਹ ਤੁਸੀਂ ਕਹੋ ਕਿ ਕੋਈ ਸੰਵਿਧਾਨਿਕ ਜਿਹੜੇ ਅਹੁਦੇ ਨੇ, ਉਹਨਾਂ ਤੋਂ ਵੀ ਬਹੁਤ ਵੱਡੀ ਹੋ ਜਾਂਦੀ ਹੈ। ਤਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੇ ਬਹੁਤ ਵੱਡੇ ਅਹੁਦੇ ਉੱਤੇ ਵਿਰਾਜਮਾਨ ਨੇ ਸਾਡੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ। ਬਹੁਤ ਬਹੁਤ ਸਵਾਗਤ ਹੈ ਜਥੇਦਾਰ ਸਾਹਿਬ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਬਹੁਤ ਬਹੁਤ ਸ਼ੁਕਰੀਆ। ਪਹਿਲਾਂ ਤੁਸੀਂ News18 ਦੇ ਨਾਲ ਜੁੜੇ ਹੋ, ਟਾਈਮ ਦਿੱਤਾ ਹੈ। ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੱਗੇ ਮੌਜੂਦ ਹਾਂ। ਜਥੇਦਾਰ ਸਾਹਿਬ, ਮੈਂ ਸ਼ੁਰੂਆਤ ਕਰਦਾ ਹਾਂ ਸਭ ਤੋਂ ਪਹਿਲਾਂ ਇੱਕ ਸਾਲ ਦੀ, ਜਿਹੜਾ ਲੰਘਿਆ ਇੱਕ ਸਾਲ ਨਿਕਲਿਆ ਏ, ਉਹ ਤੁਸੀਂ ਪੰਥ ਦੇ ਲਈ ਕਿਸ ਤਰੀਕੇ ਨਾਲ ਉਸ ਸਾਲ ਨੂੰ ਦੇਖ ਰਹੇ ਹੋ? ਬਹੁਤ ਉਤਾਰ ਚੜ੍ਹਾਅ ਪਿਛਲੇ ਇੱਕ ਸਾਲ ਦੇ ਵਿੱਚ ਨਜ਼ਰ ਆਏ ਆ, ਤੁਹਾਡੀ ਨਜ਼ਰ ਦੇ ਨਾਲ ਇਹ ਸਾਲ ਕਿਹੋ ਜਿਹਾ ਰਿਹਾ?
ਦੇਖੋ, ਗੁਰਬਾਣੀ ਆਖਦੀ ਆ ਕਿ ਸੋਈ ਦਿਨ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫੁੱਟ ਭਲੇਰੀ ਰੁੱਤ। ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸਮਾਂ ਦਿੱਤਾ, ਹਰ ਪਲ ਸਾਡਾ ਸਮਾਂ ਘਟ ਰਿਹਾ ਤੇ ਸਮਾਂ ਸਾਰਥਕਾ ਤੇ ਉਹੀ ਹੁੰਦਾ ਜਿਹੜਾ ਆਪਾਂ ਗੁਰੂ ਦੇ ਹੁਕਮ ਦੇ ਵਿੱਚ ਬਤੀਤ ਕਰੀਏ।
ਜੀ,
ਪੰਥਕ ਤੌਰ ਦੇ ਉੱਤੇ ਜਿਹੜਾ ਪਿਛਲਾ ਇੱਕ ਸਾਲ ਆ, ਉਹ ਬਹੁਤ ਉਤਰਾਅ ਚੜ੍ਹਾਅ ਵਾਲਾ ਰਿਹਾ ਵਾ ਪਰ ਇਹਦੇ ਬਾਵਜੂਦ ਵੀ ਆਪਾਂ ਵੇਖੀਏ, ਜਦੋਂ ਵੱਡੇ ਮੌਕੇ ਆਏ ਆ ਜਿੱਥੇ ਪੰਥ ਨੇ ਇਕੱਠਾ ਹੋਣਾ ਹੁੰਦਾ, ਉੱਥੇ ਪੰਥ ਨੇ ਫੇਰ ਇਕਜੁੱਟਤਾ ਦਿਖਾਈ, ਉੱਥੇ ਫੇਰ ਪੰਥ ਇਕੱਠਾ ਹੋਇਆ।
ਜੀ, ਹੂੰ ਹੂੰ
ਔਰ ਜਦੋਂ ਪੰਥ ਤੇ ਪੰਜਾਬ ਦੇ ਸਾਂਝੇ ਮੁੱਦੇ ਆਏ ਆ, ਉਦੋਂ ਵੀ ਪੰਥ ਨੇ ਤੇ ਪੰਜਾਬ ਨੇ ਇਕਮੁੱਠ ਹੋ ਕੇ ਸਾਂਝੇ ਮੁੱਦਿਆਂ ਦੇ ਉੱਤੇ ਇੱਕ ਰਾਏ ਬਣਾਈ।
ਜੀ, ਹੂੰ
ਤਾਂ ਮੈਂ ਇਹ ਸਮਝਦਾ ਵਾਂ ਕਿ ਸਮਾਂ ਅਕਾਲ ਪੁਰਖ ਦੇ ਗੁਰੂ ਸਾਹਿਬ ਦੇ ਹੱਥ ਆ, ਉਤਰਾਅ ਚੜ੍ਹਾਅ ਆਉਣੇ ਜੀਵਨ ਦਾ ਇੱਕ ਅੰਗ ਆ।
ਤੁਹਾਨੂੰ ਲੱਗਦਾ ਕਿ ਪੰਥ ਪੰਥਕ ਦੁਵਿਧਾ ਦੂਰ ਹੋਈ ਇਸ ਸਾਲ ਦੇ ਵਿੱਚ, ਜਾਂ ਹੋਰ ਬਹੁਤ ਸਾਰੇ ਲੋਕ ਇਹ ਵੀ ਜ਼ਿਕਰ ਕਰਦੇ ਨੇ ਕਿ ਦੁਚਿੱਤੀ ਦੇ ਵਿੱਚ ਜਾਂ ਦੁਵਿਧਾ ਦੇ ਵਿੱਚ ਫਸਿਆ ਪੂਰਾ ਇੱਕ ਸਾਲ ਪੰਥਕ ਤੌਰ ਦੇ ਉੱਤੇ?
ਦੇਖੋ, ਪੰਥ 'ਚ ਦੁਬਿਧਾ ਕੋਈ ਨਹੀਂ ਹੈ। ਮੈਂ ਬੜਾ ਸਪਸ਼ਟ ਹਾਂ ਔਰ ਮੈਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਬਹੁਤ ਸਾਰੇ ਹੋਰ ਪਾਸੇ ਵਖਰੇਵੇਂ ਹੋ ਸਕਦੇ ਆ, ਪਰ ਸਿੱਖਾਂ ਦੇ ਵਿੱਚ ਕੋਈ ਏਡੇ ਵੱਡੇ ਵਖਰੇਵੇਂ ਨਹੀਂ ਆ ਵੀ ਅਸੀਂ ਇਕੱਠੇ ਨਾ ਬਹਿ ਸਕੀਏ।
ਜੀ। ਹੂੰ
ਜਿਵੇਂ ਦੁਨੀਆ ਦੇ ਤੁਸੀਂ ਜਿਸ ਮਰਜ਼ੀ ਖਿੱਤੇ 'ਤੇ ਜਾਓ, ਅਮਰੀਕਾ ਜਾਓ, ਅਫਰੀਕਾ ਜਾਓ, ਭਾਵੇਂ ਕੀਨੀਆ ਚਲ ਜਾਓ ਜਾਂ ਭਾਰਤ ਦੇ ਕਿਸੇ ਹਿੱਸੇ ਚਲ ਜਾਓ, ਆਪਾਂ ਜਿਵੇਂ ਇੱਥੇ ਗੁਰੂ ਘਰ ਬੈਠੇ ਆ ਨਿਸ਼ਾਨ ਸਾਹਿਬ ਝੂਲ ਰਿਹਾ, ਦੁਨੀਆ ਦੇ ਹਰ ਕੋਨੇ ਦੇ ਵਿੱਚ ਨਿਸ਼ਾਨ ਸਾਹਿਬ, ਹਰ ਪਾਸੇ ਗੁਰਦੁਆਰਾ, ਸੱਚੇ ਪਾਤਸ਼ਾਹ ਨੂੰ ਨਤਮਸਤਕ।
ਜੀ, ਹੂੰ
ਅਸੀਂ ਜਦੋਂ ਆਪਸ ਵਿੱਚ ਮਿਲਦੇ ਹਾਂ, ਇੱਕ ਦੂਜੇ ਨੂੰ ਫਤਿਹ ਇੱਕੋ ਜਿਹੀ ਬੁਲਾਉਂਦੇ ਹਾਂ, ਸਾਰੇ ਅਨੰਦਪੁਰ ਦੇ ਵਾਸੀ ਹਾਂ।
ਜੀ, ਹੂੰ
ਤੋ ਧਾਰਮਿਕ ਤੌਰ ਤੇ ਤਾਂ ਕੌਮੀ ਤੌਰ ਤੇ ਤੇ ਸਾਡੇ 'ਚ ਕੋਈ ਵਖਰੇਵੇਂ ਨਹੀਂ ਆ। ਹਾਂ, ਪੋਲੀਟੀਕਲੀ ਰਾਜਨੀਤਿਕ ਤੌਰ ਤੇ ਵਖਰੇਵੇਂ ਤੇ ਸਦਾ ਹੀ ਰਹੇ ਆ, ਪਰ ਉਹ ਇੰਨੇ ਵੱਡੇ ਨਹੀਂ ਹੁੰਦੇ ਭਈ ਇੱਕ ਪਰਿਵਾਰ ਦੇ ਵਿੱਚ ਆਪਾਂ ਕਹੀਏ ਵੀ ਬਹੁਤ ਵੱਡੀ ਤਰੇੜ ਆ ਗਈ। ਮੈਂ ਇਹ ਸਮਝਦਾ ਵੀ ਪੰਥ ਇੱਕ ਮੁੱਠ ਆ, ਇਕਜੁੱਟ ਆ, ਤੇ ਹੋਰ ਇੱਕ ਮੁੱਠ ਤੇ ਇਕਜੁੱਟ ਹੋ ਕੇ ਔਖੇ ਤੋਂ ਔਖੇ ਹਾਲਾਤਾਂ ਚੋਂ ਨਿਕਲ ਜਾਣਾ।
ਜੀ ਚਲੋ ਆਪਾਂ ਹੋਰ ਅੱਗੇ ਗੱਲਾਂ ਬਾਤਾਂ ਕਰਾਂਗੇ, ਪਰ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮੌਜੂਦ ਹਾਂ ਇਸ ਸਮੇਂ। ਲੰਘੇ ਦਿਨੀ ਤਿੰਨ ਸੌ ਪੰਜਾਹਵਾਂ ਜਿਹੜਾ ਦਿਹਾੜਾ ਸੀ, ਸ਼ਹੀਦੀ ਦਿਹਾੜਾ ਨੌਵੇਂ ਪਾਤਸ਼ਾਹ ਦਾ, ਉਹ ਇੱਥੇ ਉਹਨਾਂ ਨੂੰ ਯਾਦ ਕੀਤਾ ਗਿਆ। ਬਤੌਰ ਜਥੇਦਾਰ ਤੁਸੀਂ ਸੰਤੁਸ਼ਟੀ ਮਹਿਸੂਸ ਕਰਦੇ ਹੋ ਜਿਹੜੇ ਸਮਾਗਮ ਹੋਏ ਇਸ ਧਰਤੀ ਦੇ ਉੱਤੇ ਜਾਂ ਵੱਖ-ਵੱਖ ਥਾਵਾਂ ਦੇ ਉੱਤੇ? ਮੈਂ ਖਾਸ ਤੌਰ ਤੇ ਅਨੰਦਪੁਰ ਸਾਹਿਬ ਦਾ ਜ਼ਿਕਰ ਕਰਨਾ ਚਾਹੁੰਦਾ, ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਇੱਥੇ ਸਮਾਗਮ ਕਰਵਾਏ ਸੀ।
ਦੇਖੋ, ਜਿੱਥੋਂ ਤੱਕ ਤੇ ਸਮਾਗਮਾਂ ਦੀ ਗੱਲ ਆ, ਇਹ ਗੁਰੂ ਪੰਥ ਦਾ ਆਪਣਾ ਹੱਕ ਆ ਔਰ ਗੁਰੂ ਪੰਥ ਦੀਆਂ ਸੰਸਥਾਵਾਂ ਵਾਂ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ,
ਜਿੱਥੋਂ ਤੱਕ ਮੇਰੀ ਸੰਤੁਸ਼ਟੀ ਦੀ ਗੱਲ ਆ, ਅਸੀਂ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਧੰਨਵਾਦ ਕਰਦੇ ਹਾਂ ਵੀ ਇਹ ਜਿਹੜੀ ਸ਼ਤਾਬਦੀ ਸੀ ਪੂਰੇ ਖਾਲਸਾਈ ਜਾਹੋ ਜਲਾਲ ਨਾਲ ਔਰ ਗੁਰੂ ਪਾਤਸ਼ਾਹ ਜੀ ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦੇ ਹਾਂ।
ਜੀ,
ਬਹੁਤ ਹੀ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ 'ਚ ਇੱਥੇ ਸਿੱਖ ਸੰਗਤ ਆਈ ਔਰ ਗੁਰਦੁਆਰਾ ਸੀਸਗੰਜ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਈ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੀ ਸ਼ਤਾਬਦੀ ਆ ਇਹ ਲੰਘੀ ਆ। ਬਾਕੀ ਜਿੱਥੋਂ ਤੱਕ ਸਰਕਾਰਾਂ ਦੇ ਮਸਲੇ ਆ ਤਾਂ ਮੈਂ ਇਹ ਸਮਝਦਾ ਕਿ ਇਹਨਾਂ ਦਾ ਇੱਥੇ ਵਿਧਾਨ ਸਭਾ ਲਾਉਣਾ ਜਾਇਜ਼ ਨਹੀਂ।
ਜੀ, ਹੂੰ
ਅੱਜ ਵੀ ਮੈਂ ਮਹਿਸੂਸ ਕਰਦਾ ਕਿਉਂਕਿ ਇਹ ਇਹ ਇੱਕ ਦੁਨਿਆਵੀ ਵਿਧਾਨ ਸਭਾ, ਇੱਕ ਦੁਨਿਆਵੀ ਕਹਿ ਲਈਏ ਆਪਾਂ ਵੀ ਉਹ ਹੈਗਾ ਵਾ ਸਿਸਟਮ।
ਕਿਉਂ ਤੁਹਾਨੂੰ ਕਿਉਂ ਲੱਗਦਾ ਇਸ? ਜੀ।
ਇਹ ਜਿਹੜਾ ਸਾਡਾ ਗੁਰੂ ਦਾ ਤਖਤ ਆ, ਇਹ ਦੁਨਿਆਵੀ ਨਹੀਂ ਆ।
ਹੂੰ
ਇਹਨਾਂ ਦੇ ਸਿਸਟਮ ਦੇ ਵਿੱਚ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀਆਂ, ਇੱਕ ਦੂਜੇ ਨੂੰ ਮਾੜਾ ਚੰਗਾ ਕਹਿਣਾ ਵੀ ਆ, ਪਰ ਜਿਹੜਾ ਇੱਥੇ ਗੁਰੂ ਦਾ ਤਖਤ ਆ, ਗੁਰੂ ਦੇ ਤਖਤ ਦੇ ਉੱਤੇ ਸਾਰਿਆਂ ਨੂੰ ਕਲਾਵੇ 'ਚ ਲੈਣਾ, ਗਲਵੱਕੜੀ ਪਾਉਣੀ, ਭੁੱਲਿਆਂ ਭਟਕਿਆਂ ਨੂੰ ਵੀ ਸਿੱਧੇ ਮਾਰਗ ਦੇ ਉੱਤੇ ਤੋਰਨ ਦਾ ਸੰਕਲਪ ਆ।
ਜੀ, ਹੂੰ ਹੂੰ
ਹੁਣ ਉੱਥੇ ਹੋਇਆ ਵੀ ਕੀ ਆ? ਮੰਨ ਲਓ ਇਹਨਾਂ ਨੇ ਵਿਧਾਨ ਸਭਾ ਦਾ ਇਜਲਾਸ ਕਰ ਵੀ ਲਿਆ, ਉਹਦੇ 'ਚ ਕੀ ਆਪਾਂ ਕੱਢਿਆ ਕੀ ਤੇ ਪ੍ਰਾਪਤ ਕੀ ਕੀਤਾ?
ਹੂੰ
ਪੈਸੇ ਜ਼ਰੂਰ ਜਨਤਾ ਦਾ ਟੈਕਸ ਆ, ਤੁਸੀਂ ਮੈਂ ਸਾਰੇ ਦਿੰਨੇ ਪੰਜਾਬ ਦੇ ਲੋਕ, ਪਰ ਜੇ ਸਿਰਫ ਆਉਣਾ ਹੀ ਤੇ ਜਾਣਾ ਹੀ ਤੇ ਉੱਥੇ ਬੋਲਣਾ ਹੀ, ਉਹਦੇ ਨਾਲੋਂ ਇਹ ਚੰਗਾ ਨਹੀਂ ਵੀ ਇਹ ਸਾਰੇ ਐਮਐਲਏ ਸਰਕਾਰ ਵਾਲੇ ਜਾਂ ਦੂਜੇ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਂਦੇ, ਇੱਥੇ ਕੀਰਤਨ ਸੁਣਦੇ, ਸੀਸਗੰਜ ਸਾਹਿਬ ਜਾਂਦੇ, ਉੱਥੇ ਗੁਰੂ ਦਾ ਸ਼ਹੀਦੀ ਸਾਕਾ ਸੁਣਦੇ ਔਰ ਸੁਣਨ ਆਉਂਦੇ, ਸੁਣਾਉਣ ਨਾ ਆਉਂਦੇ।
ਹੂੰ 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 ਹੂੰ
ਸਿਧਾਂਤਕ ਤੌਰ ਦੇ ਉੱਤੇ ਕੋਈ ਇਹ ਬਾਹਲਾ ਵਧੀਆ ਕੰਮ ਨਹੀਂ ਕੀਤਾ ਗਿਆ ਔਰ ਆਪਾਂ ਜਾਣਦੇ ਹੀ ਹਾਂ ਵੀ ਪੰਥ ਜਾਂ ਪੰਜਾਬ ਇਸ ਗੱਲੋਂ ਖੁਸ਼ ਵੀ ਨਹੀਂ ਆ।
ਹੂੰ
ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਸਹਿਯੋਗ ਦੇ ਵਿੱਚ ਰਹਿਣਾ ਚਾਹੀਦਾ। ਬਾਕੀ ਚਲੋ ਇਹਨਾਂ ਨੇ ਆਪਣੇ ਤਰੀਕੇ ਨਾਲ ਕੀਤਾ, ਪਰ ਪੰਥ ਤੇ ਸਿੱਖ ਸੰਗਤ ਤੇ ਗੁਰੂ ਨਾਨਕ ਨਾਮ ਲੇਵਾ,
ਹੂੰ ਇਹ ਟਸਲ ਕਿਉਂ ਹੁੰਦੀ ਹੈ ਸਰਕਾਰਾਂ ਤੇ ਜਿਹੜੀਆਂ ਪੰਥਕ ਅਦਾਰੇ ਆ ਉਹਨਾਂ ਦੇ ਵਿਚਾਲੇ ਕਿ ਇੱਕ ਸਟੇਜ ਨਹੀਂ ਲੱਗ ਪਾਈ? ਮੈਨੂੰ ਦੋ ਹਜ਼ਾਰ ਉੱਨੀ ਵੀ ਯਾਦ ਆ, ਹਾਲਾਂਕਿ ਉੱਨੀ ਸੌ ਨੜਿਨਵੇਂ ਚ ਗੱਲ ਵੱਖਰੀ ਸੀ, ਪਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ। ਇਹ ਟਸਲ ਕਿਉਂ ਕਿਉਂ ਇਹ ਸਥਿਤੀ ਅਜਿਹੀ ਕਿਉਂ ਬਣ ਜਾਂਦੀ ਹੈ?
ਇਹ ਤਾਂ ਸਰਕਾਰਾਂ ਨੂੰ ਪੁੱਛਣਾ ਚਾਹੀਦਾ ਵੀ ਮੰਨ ਲਓ ਜੇ ਅਸੀਂ ਹੁਣ ਕਹੀਏ ਵੀ ਇਹਨਾਂ ਦੀ ਵਿਧਾਨ ਸਭਾ ਦੇ ਵਿੱਚ ਬਹਿ ਕੇ ਅਸੀਂ ਫੈਸਲੇ ਕਰਨੇ ਆ ਤੇ ਇਹ ਸਾਨੂੰ ਕਰਨ ਦੇਣਗੇ?
ਹੂੰ ਜੀ ਹੂੰ।
ਇਹ ਉੱਥੇ ਇਹਨਾਂ ਦਾ ਹੱਕ ਆ ਨਾ। ਜਿਹੜੇ ਕੰਮ ਪੰਥ ਦੇ ਆ ਉਹਦੇ ਵਿੱਚ ਦਖਲਅੰਦਾਜ਼ੀ ਚਾਹੀਦੀ ਨਹੀਂ ਆ, ਟਸਲ ਨਹੀਂ ਆ।
ਨਹੀਂ, ਸਮਾਗਮ ਵੱਖਰਾ, ਦਖਲਅੰਦਾਜ਼ੀ ਹੋਈ।
ਗੁਰੂ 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 ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਗਿਆ ਵਾ ਦੋ ਹਜ਼ਾਰ ਸੋਲਾਂ ਦੇ ਵਿੱਚ ਪਟਨਾ ਸਾਹਿਬ, ਉਥੋਂ ਦੀ ਜਿਹੜੀ ਸਰਕਾਰ ਆ ਉਹਨੇ ਬਹੁਤ ਪ੍ਰਬੰਧ ਕਰਕੇ ਦਿੱਤੇ, ਪਰ ਉਹਨਾਂ ਨੇ ਸਾਰੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾਇਆ ਵੀ ਤੁਸੀਂ ਅੱਗੇ ਲਾਓਗੇ, ਪ੍ਰਬੰਧ ਅਸੀਂ ਪਿੱਛੋਂ ਕਰ ਦਿੰਨੇ ਆ, ਪਰ ਇਹਨੂੰ ਚਲਾਉਣਾ ਮਰਿਆਦਾ ਦਾ ਖਿਆਲ ਤੁਸੀਂ ਰੱਖ ਸਕਦੇ ਹੋ।
ਜੀ ਹੂੰ ਹੂੰ ਹੂੰ
ਔਰ ਉਹ ਦੋ ਹਜ਼ਾਰ ਸੋਲਾਂ ਦੇ ਵਾਲੀ ਸ਼ਤਾਬਦੀ ਵੇਖੋ ਤੇ ਇਹਨਾਂ ਨੇ ਜੋ ਇੱਥੇ ਕੀਤਾ ਉਹਦੇ ਵਿੱਚ ਵੇਖੋ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਤੋ ਇਹ ਤੇ ਸਰਕਾਰਾਂ ਨੂੰ ਚਾਹੀਦਾ ਨਾ ਵੀ ਸਹਿਯੋਗ ਕਰਨ।
ਹੂੰ
ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਇੱਥੇ ਆਪਾਂ ਨੂੰ ਗੁਰੂ ਨੇ ਸੇਵਾ ਦਿੱਤੀ ਤੇ ਸਰਕਾਰ ਆਉਂਦੀ ਸਾਡੇ ਕੋਲ ਵੀ ਜਥੇਦਾਰ ਜੀ ਦੱਸੋ ਵੀ ਇੱਥੇ ਕੀ ਕੁਛ ਕਰਨ ਵਾਲਾ, ਕਿਹੜੇ ਵਿੱਚ ਹੈਗੇ ਆ ਕੰਮ ਕਰਨ ਵਾਲੇ ਅਨੰਦਪੁਰ ਸਾਹਿਬ ਦੇ ਇਲਾਕੇ ਦੇ, ਜਾਂ ਅਸੀਂ ਕਿਹੜਾ ਸਹਿਯੋਗ ਦਈਏ।
ਹੂੰ ਹੂੰ ਹੂੰ
ਉਹ ਤੇ ਪੁੱਛਿਆ ਨਹੀਂ ਗਿਆ। ਆਪਣੇ ਤੌਰ ਦੇ ਉੱਤੇ ਰਾਬਤਾ ਮਤਲਬ ਇੱਕ ਸੱਦਾ ਪੱਤਰ ਦੇਣ ਆਏ ਦੋ ਦਿਨ ਪਹਿਲਾਂ, ਪਰ ਪ੍ਰੋਗਰਾਮ ਤੇ ਇਹਨਾਂ ਨੇ ਲਿਖ ਲਏ ਨਾ।
ਤੁਹਾਡੇ ਨਾਲ ਕੋਈ ਰਾਬਤਾ ਨਹੀਂ ਸੀ? ਅੱਛਾ।
ਉਹਨਾਂ ਲਿਖੇ ਹੋਏ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਐਜ਼ ਏ ਜਥੇਦਾਰ ਉਹ ਸਾਰੇ ਇਸ ਕੰਮ ਨੂੰ ਦੇਖਣ ਵਾਲਾ ਵੀ ਆ ਔਰ ਉਹਦੀ ਦੇਖ ਰੇਖ 'ਚ ਹੀ ਹੋਣਾ।
ਹੂੰ ਹਾਂਜੀ ਹੂੰ
ਔਰ ਤੁਸੀਂ ਇੱਥੇ ਅਨੰਦਪੁਰ ਸਾਹਿਬ ਆਣ ਕੇ ਕਰ ਰਹੇ ਹੋ, ਨੜਿਨਵੇਂ ਦੇ ਤੁਸੀਂ ਗੱਲ ਕੀਤੀ ਆ, ਪਰ ਉੱਥੇ ਸਟੇਜ ਇੱਕ ਹੀ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਅਲੱਗ-ਅਲੱਗ ਸਟੇਜਾਂ ਨਹੀਂ ਲੱਗੀ।
ਹੂੰ ਪਰ ਉਹ ਸਰਕਾਰ ਅਕਾਲੀ ਦਲ ਸੀ।
ਸਰਕਾਰ ਸ਼੍ਰੋਮਣੀ ਕਮੇਟੀ ਦੀ ਸਟੇਜ ਤੇ ਆਈ ਨਾ, ਤੇ ਇਹ ਵੀ ਆ ਜਾਂਦੇ।
ਹੂੰ
ਮੈਂ ਵਾਰ-ਵਾਰ ਇਹਨਾਂ ਨੂੰ ਕਹਿੰਦਾ ਰਿਹਾ, ਸਲਾਹ ਲੈ ਲਓ ਸਿਆਣੇ ਸਿੱਖ ਦੀ, ਸਿਆਣੇ ਸਿੱਖ ਵਿਦਵਾਨ ਦੀ, ਔਰ ਉਹਦੇ ਤੋਂ ਬਾਅਦ ਚੱਲੋ।
ਹੂੰ
ਉਹ ਚੱਲਦੇ ਆ ਫਿਰ ਗਲਤੀ ਕਰਦੇ ਆ, ਫਿਰ ਗਲਤੀ ਤੋਂ ਫਿਰ ਨਹੀਂ ਸਿੱਖਦੇ, ਫਿਰ ਦੁਬਾਰਾ ਚੱਲਦੇ, ਫਿਰ ਗਲਤੀ ਕਰਦੇ ਆ।
ਹੂੰ
ਤੋ ਇਹਨਾਂ ਨੂੰ ਪੰਜਾਬ ਦੀ ਸਾਈਕੀ ਸਮਝਣੀ ਚਾਹੀਦੀ, ਪੰਥ ਦੀ ਸਾਈਕੀ ਸਮਝਣੀ।
ਤੁਸੀਂ ਸੱਦਾ ਪੱਤਰ ਦਾ ਜ਼ਿਕਰ ਕੀਤਾ, ਵੱਖ-ਵੱਖ ਸਮਾਗਮਾਂ ਦੇ ਸੱਦਾ ਸੀ, ਇੱਕ ਸਰਬ ਧਰਮ ਸੰਮੇਲਨ ਕਰਵਾਇਆ ਜਾਂਦਾ ਹੈ, ਵਿਧਾਨ ਸਭਾ ਦਾ ਇਜਲਾਸ ਸੀ, ਹੋਰ ਕੀਰਤਨ ਦਰਬਾਰ। ਤੁਹਾਡੇ ਕੋਲ ਸੱਦਾ ਪੱਤਰ ਕਿਹੜੀ ਥਾਂ ਦਾ ਸੀ?
ਸਰਬ ਧਰਮ ਸੰਮੇਲਨ ਦਾ ਸੱਦਾ ਪੱਤਰ ਹੈ, ਪਰ ਮੈਂ ਉਹ ਤੋਂ ਸਰਬ ਧਰਮ ਸੰਮੇਲਨ ਤੋਂ ਖੁਸ਼ ਨਹੀਂ।
ਵਿਧਾਨ ਸਭਾ ਦਾ ਨਹੀਂ ਸੀ? ਕਿਉਂ?
ਸਰਬ ਧਰਮ ਸੰਮੇਲਨ ਦਾ ਮਤਲਬ ਹੁੰਦਾ ਸਾਰੇ ਧਰਮਾਂ ਦੇ ਲੋਕਾਂ ਨੂੰ ਸੱਦੋ, ਔਰ ਬਹੁਤ ਸਾਰੇ ਧਰਮ ਆ ਇੱਥੇ, ਸਤਨਾਮੀਏ ਵੀ ਆ ਸਾਡੇ ਇੱਥੇ, ਆਪਣੇ ਜਿਹੜੇ ਸਾਊਥ ਇੰਡੀਆ ਤੋਂ ਕੁਝ ਹੋਰ ਲੋਕ ਆਉਂਦੇ ਆ ਉਹ ਵੀ ਆ, ਵੱਖ-ਵੱਖ ਧਰਮ ਆ।
ਹੂੰ ਹੂੰ ਹੂੰ
ਇਹ ਨਹੀਂ ਜਿਹੜਾ ਵੀ ਗੁਰੂ ਘਰ ਨਤਮਸਤਕ ਹੋਣ ਆਉਂਦਾ ਠੀਕ ਆ, ਪਰ ਸਰਬ ਧਰਮ ਸੰਮੇਲਨ ਦਾ ਹੁੰਦਾ ਵੀ ਸਾਰੇ ਧਰਮਾਂ ਦੇ ਲੋਕ, ਧਰਮ ਨੂੰ ਰਿਪਰੈਜ਼ੈਂਟ ਕਰਦੇ ਲੋਕ, ਜਿਹੜੇ ਖੁਦ ਨੂੰ ਰੱਬ ਕਹਾਉਂਦੇ ਆ, ਉਹ ਕਿਹੜਾ ਧਰਮ ਆ
ਹੂੰ ਹੂੰ ਹੂੰ
ਇਹ? ਕਿਉਂਕਿ ਇਹਨਾਂ ਨੂੰ ਇੰਨੀ ਸਮਝ ਨਹੀਂ ਆ, ਮੈਂ ਫੇਰ ਕਹਿੰਦਾ ਇਹਨਾਂ ਨੂੰ ਇੰਨੀ ਸਮਝ ਨਹੀਂ ਆ। ਉਹ ਸਰਬ ਧਰਮ ਸੰਮੇਲਨ ਦਾ ਸਿੱਟਾ ਕੀ ਕੱਢਿਆ ਮੈਨੂੰ ਦੱਸੋ? ਉਹ ਕੋਈ ਇਦਾਂ ਦਾ ਕੱਢਿਆ ਵੀ ਆਪਾਂ ਪੰਜਾਬ ਦੇ ਵਿੱਚ ਮਾਨਵੀ ਹੱਕ ਜਿਹੜੇ ਆ ਉਹ ਬਹਾਲ ਰੱਖਾਂਗੇ?
ਹੂੰ
ਆ ਥੋੜੇ ਦਿਨ ਪਹਿਲਾਂ ਕੱਲ ਪਰਸੋਂ ਇਹਨਾਂ ਨੇ ਦਸਤਾਰਾਂ ਲਾਹੀਆਂ ਨਾ,
ਹੂੰ
ਬੰਦਾ ਇਹਨਾਂ ਦਾ ਕਹਿ ਰਿਹਾ ਵੀ ਦਸਤਾਰਾਂ ਤੇ ਕਿੱਲ ਲੱਗੇ ਹੁੰਦੇ। ਤੁਸੀਂ ਸਿੱਖਿਆ ਕੀ ਆ? ਭਾਵੇਂ ਸਾਡੀ ਦਸਤਾਰ ਆ ਸਿੱਖਾਂ ਦੀ ਦਸਤਾਰ, ਇੱਥੇ ਸਾਡੇ ਦੂਜੇ ਭਰਾ ਵੀ ਬੰਨ੍ਹਦੇ ਆ ਦਸਤਾਰ, ਪੁਰਾਣਾ ਸਾਡਾ ਕਲਚਰ ਆ, ਜਾਂ ਕਿਸੇ ਹੋਰ ਧਰਮ ਦੀ ਪਛਾਣ ਤੋਂ ਸਿੱਖਿਆ ਕੀ?
ਹੂੰ ਕਲਚਰ ਹੈ ਪੰਜਾਬ ਦਾ, ਹੂੰ
ਸਿੱਖ ਕੇ ਜਾਓ, ਫਿਰ ਤਾਂ ਆਪਾਂ ਕਹੀਏ ਵੀ ਆਪਾਂ ਕੁਛ ਮਨਾ ਲਿਆ। ਸ਼ਤਾਬਦੀ ਲੰਘੀ ਨੂੰ ਚਾਰ ਦਿਨ ਨਹੀਂ ਹੋਏ ਤੇ ਫਿਰ ਕਿਹਾ ਜਾ ਰਿਹਾ ਵੀ ਦਸਤਾਰਾਂ ਲਹਿ ਜਾਂਦੀਆਂ, ਕਿੱਲ ਲੱਗੇ। ਇੱਕ ਬੰਦਾ ਕਹਿ ਰਿਹਾ ਆਪੋ ਆਪਣੀਆਂ ਪਛਾਣ ਕੇ ਲੈ ਜਾਓ।
ਹੂੰ
ਧਰਮ ਬੜਾ ਨਾਜ਼ੁਕ ਮਸਲਾ, ਇਹਨਾਂ ਨੂੰ ਸਮਝਣਾ ਚਾਹੀਦਾ।
ਸੱਦਾ ਪੱਤਰ ਗਏ ਤਿੰਨ ਸੌ ਪੰਜਾਹਵੇਂ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਸੂਬੇ ਦੇ ਵੱਖ-ਵੱਖ ਜਿਹੜੇ ਮੁੱਖ ਮੰਤਰੀ ਨੇ ਦੇਸ਼ ਭਰ ਦੇ ਵਿੱਚ, ਉਹਨਾਂ ਦੀ ਹਾਜ਼ਰੀ ਨਹੀਂ ਸੀ ਇੱਥੇ। ਉਹਨਾਂ ਨੂੰ ਲੈ ਕੇ ਸਰਕਾਰ ਦੇ ਨੁਮਾਇੰਦੇ ਨੇ ਸਵਾਲ ਚੁੱਕੇ। ਤੁਹਾਡੀ ਨਜ਼ਰ ਨਾਲ ਇਹ ਮਾਮਲਾ ਕਿਵੇਂ ਦੇਖਦੇ ਹੋ ਤੁਸੀਂ?
ਤਾਂ ਮੈਂ ਇਹ ਸਮਝਦਾ ਵਾਂ ਕਿ ਮੈਨੂੰ ਲੱਗਦਾ ਕਿ ਰਾਸ਼ਟਰਪਤੀ ਉੱਥੇ ਸੀਸਗੰਜ ਸਾਹਿਬ ਨਤਮਸਤਕ ਹੋਏ ਨੇ ਤੇ ਗੁਰੂ ਘਰ ਤੇ ਉਹ ਗਏ ਨੇ, ਇਹਦੇ ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ।
ਹੂੰ ਹਾਂ, ਜਿਹੜਾ ਲਾਲ ਕਿਲੇ ਦਿੱਲੀ ਤੇ ਸੀਗਾ ਪ੍ਰੋਗਰਾਮ।
ਬਾਕੀ ਉਹ ਨਹੀਂ ਆਏ ਸਰਕਾਰ ਦੇ ਪ੍ਰੋਗਰਾਮ ਦੇ ਵਿੱਚ, ਉਹ ਤੇ ਆਪ ਉਹਨਾਂ ਦਾ ਦਫ਼ਤਰ ਬਿਹਤਰ ਦੱਸ ਸਕਦਾ।
ਹੂੰ ਹੂੰ
ਪਰ ਜੇ ਇਹੋ ਹੀ ਪ੍ਰੋਗਰਾਮ ਇੱਥੇ ਸਾਡੇ ਜਿਹੜੀ ਪੰਥ ਦੀ ਸਟੇਜ ਆ ਉੱਥੇ ਵੀ ਸਰਕਾਰ ਦੇ ਨੁਮਾਇੰਦੇ ਵੀ ਬੈਠੇ ਹੁੰਦੇ ਤੇ ਸਮੂਹਕ ਤੌਰ ਦੇ ਉੱਤੇ ਮੈਨੂੰ ਲੱਗਦਾ ਵੀ ਜਿਵੇਂ ਉੱਨੀ ਸੌ ਨੜਿਨਵੇਂ ਦੇ ਵਿੱਚ ਉਸ ਵੇਲੇ ਭਾਰਤ ਦਾ ਕੋਈ ਲੀਡਰ ਰਿਹਾ ਹੀ ਨਹੀਂ, ਉਹ ਭਾਵੇਂ ਆਪੋਜੀਸ਼ਨ ਦਾ ਸੀ ਜਾਂ ਸੱਤਾ ਧਿਰ ਦਾ ਸੀ, ਉਹ ਸਾਰੇ ਇਕੱਠੇ ਬੈਠੇ।
ਹੂੰ ਹੂੰ
ਤਾਂ ਜੇ ਸਰਕਾਰ ਅੱਡ ਮਨਾਉਣ ਦੀ ਜਿੱਦ ਨਾ ਕਰਦੀ ਤੇ ਸ਼ਾਇਦ ਉਹ ਸਾਰੇ ਆ ਸਕਦੇ,
ਹੂੰ ਮਤਲਬ ਤੁਹਾਨੂੰ ਲੱਗਦਾ ਜੇ ਸਾਂਝੀ ਸਟੇਜ ਹੁੰਦੀ ਤਾਂ ਉਹਨਾਂ ਦੀ ਹਾਜ਼ਰੀ ਹੋਣੀ ਸੀ ਇੱਥੇ?
ਹੋ ਸਕਦਾ ਸੀ।
ਚਲੋ ਆਪਾਂ ਅੱਗੇ ਵਧਦੇ ਹਾਂ। ਮੈਂ ਥੋੜਾ ਜਿਹਾ, ਕਿਉਂਕਿ ਇੱਕ ਸਾਲ ਦਾ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀ, ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਕੁਝ ਫਸੀਲ ਤੋਂ, ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਏ ਗਏ। ਉਸ ਤੋਂ ਬਾਅਦ ਦੀ ਸਥਿਤੀ ਮੌਜੂਦਾ ਸਮੇਂ ਤੱਕ, ਤੁਸੀਂ ਸ਼ੁਰੂਆਤ ਦੇ ਵਿੱਚ ਉਹ ਜ਼ਿਕਰ ਕੀਤੀ, ਮੈਂ ਕਹਿ ਰਿਹਾ ਸੀ ਕਿ ਪੰਥ ਦੁਵਿਧਾ ਦੇ ਵਿੱਚ ਹੈ ਨਹੀਂ ਹੈ, ਤੁਸੀਂ ਉਹ ਗੱਲ ਕਰ ਦਿੱਤੀ, ਪਰ ਉਹਨਾਂ ਫੈਸਲਿਆਂ ਨੂੰ ਲੈ ਕੇ ਵੀ ਵੱਖ-ਵੱਖ ਵਿਚਾਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਪਿਛਲੇ ਇੱਕ ਸਾਲ ਦੇ ਵਿੱਚ। ਤੁਹਾਡਾ ਵਿਚਾਰ ਕੀ ਹੈ ਉਸ ਦੇ ਬਾਰੇ? ਦੋ ਦਸੰਬਰ ਦੇ ਫੈਸਲੇ ਲਾਗੂ ਹੋ ਗਏ ਸਾਰੇ?
ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜੋ ਦੋ ਦਸੰਬਰ ਨੂੰ ਹੋਇਆ, ਇਹ ਪੰਥ ਦੇ ਵਿੱਚ ਵੱਖ-ਵੱਖ ਧੜੇ ਹੋਣੇ ਕੋਈ ਪਹਿਲੀ ਵਾਰੀ ਨਹੀਂ।
ਹੂੰ
ਉੱਨੀ ਸੌ ਤੁਸੀਂ ਅਠੱਤਰ ਲੈ ਲਓ, ਚੁਰਾਨਵੇਂ ਲੈ ਲਓ, ਉਦੋਂ ਵੀ ਵਕਤੀ ਤੌਰ ਦੇ ਉੱਤੇ ਕੁਝ ਧੜੇ ਜਿਹੜੇ ਆ ਉਹ ਬਣੇ। ਪਰ ਜਿਵੇਂ ਆਪਣਾ ਇੱਕ ਪਰਿਵਾਰ ਹੁੰਦਾ ਨਾ, ਤੇ ਪਰਿਵਾਰ ਦੇ ਵਿੱਚ ਕਈ ਵਾਰੀ ਮਨਮਟਾਵ ਹੋ ਜਾਂਦਾ, ਪਰ ਉਹਦੇ ਬਾਵਜੂਦ ਵੀ ਪਰਿਵਾਰ ਪਰਿਵਾਰ ਹੀ ਰਹਿੰਦਾ, ਉਹ ਫਿਰ ਇਕੱਠੇ ਹੋ ਜਾਂਦੇ।
ਹੂੰ
ਤੇ ਮੈਂ ਸਮਝਦਾ ਵਾਂ ਕਿ ਬਹੁਤ ਕੁਝ ਠੀਕ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਠੀਕ ਹੋ ਜਾਏਗਾ।
ਹੂੰ ਹੂੰ
ਕਾਫੀ ਕੁਝ ਜਿਹੜੇ ਦੋ ਦਸੰਬਰ ਦੇ ਹੀ ਜਿਹੜੀਆਂ ਤਨਖਾਹਾਂ ਲਾਈਆਂ ਗਈਆਂ ਉਹ ਭੁਗਤੀਆਂ ਗਈਆਂ ਧਾਰਮਿਕ ਤੌਰ ਦੇ ਉੱਤੇ, ਜਿਹੜੇ ਕੁਝ ਹੋਰ ਮਸਲੇ ਸੀ ਉਹ ਵੀ ਕੀਤੇ ਗਏ।
ਜੀ, ਹੂੰ ਹੂੰ
ਮੇਰੇ ਵੱਲੋਂ ਇਹ ਹਮੇਸ਼ਾ ਯਤਨ ਰਿਹਾ ਭਈ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ।
ਹੂੰ
ਕੁਛ ਇੱਕ ਆਪਣੇ ਕੋਲ ਆਉਂਦੇ ਵੀ ਰਹੇ, ਬਹਿੰਦੇ ਵੀ ਰਹੇ, ਪਰ ਇਹਦੇ ਬਾਵਜੂਦ ਵੀ ਜੇ ਥੋੜਾ ਬਹੁਤਾ ਕੋਈ ਵਖਰੇਵਾਂ ਦਿਸ ਰਿਹਾ ਤੇ ਮੈਨੂੰ ਇਹ ਲੱਗਦਾ ਵਾ ਵੀ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਊਗਾ ਪਰਿਵਾਰ।
ਹੂੰ ਮੈਂ ਸ਼ੁਰੂਆਤ ਸੰਤੁਸ਼ਟੀ ਤੋਂ ਕੀਤੀ ਸੀ, ਉਹ ਉਹਨਾਂ ਫੈਸਲਿਆਂ ਨੂੰ ਲੈ ਕੇ ਤੁਸੀਂ ਸੰਤੁਸ਼ਟੀ ਮਹਿਸੂਸ ਕਰਦੇ ਹੋ? ਬੇਸ਼ੱਕ ਜਿਹੜੇ ਉਹ ਫੈਸਲੇ ਨੇ ਜਿਹੜੇ ਤੁਹਾਡੇ ਤੋਂ ਪਹਿਲਾਂ ਇਸ ਅਹੁਦੇ ਉੱਤੇ ਵਿਰਾਜਮਾਨ ਸੀ ਉਹਨਾਂ ਦੇ ਵੱਲੋਂ ਦਿੱਤੇ ਗਏ ਸੀ, ਪਰ ਉਹ ਤੁਸੀਂ ਕਹੋਗੇ ਜਿਹੜੀ ਕੁਰਸੀ ਹੈ, ਅਹੁਦਾ, ਉਹ ਤਾਂ ਸੇਮ ਹੀ ਹੈ।
ਦੇਖੋ, ਮੇਰੀ ਸੰਤੁਸ਼ਟੀ ਆ। ਆਪਾਂ ਦੇਖੀਏ ਵੀ ਜਿੰਨੇ ਬੰਦਿਆਂ ਨੂੰ ਤਨਖਾਹ ਲਾਈ, ਅਕਾਲ ਤਖਤ ਸਾਹਿਬ ਦਾ ਇੱਕ ਪ੍ਰੋਸੈਸ ਆ
ਹੂੰ
ਵੀ ਇਹ ਕੋਈ ਦੁਨਿਆਵੀ ਉਹ ਤੇ ਹੈ ਨਹੀਂ ਆ ਵੀ ਇੱਥੇ ਕਿਸੇ ਨੂੰ ਫਾਹੇ ਲਾਉਣਾ।
ਹੂੰ
ਇਹ ਤੇ ਜਿਹੜਾ ਸਾਡਾ ਨਾ ਇਹ ਬੜਾ ਨਿਰਮਲ ਭਾਅ ਦਾ ਹੈਗਾ ਵਾ ਸਾਰਾ ਹੀ, ਮਰਿਆਦਾ ਕਹਿ ਲਓ। ਇਹਦੇ ਵਿੱਚ ਕੀ ਹੁੰਦਾ ਵੀ ਕਿਸੇ ਨੂੰ ਪੰਥਕ ਤੌਰ ਦੇ ਉੱਤੇ ਤੁਸੀਂ ਕੁਝ ਗੱਲਾਂ ਤੋਂ ਉਹਦੇ ਨਾਲ ਸੰਤੁਸ਼ਟ ਨਹੀਂ ਹੋ ਜਾਂ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ।
ਹੂੰ ਹੂੰ
ਫਿਰ ਇੱਥੇ ਆ ਵੀ ਸਿੱਖ ਹੀ ਸਕਦਾ, ਜਿਹਨੂੰ ਸਿੱਖ ਹੋਣ ਦਾ ਮਾਣ ਆ ਉਹੀ ਇੱਥੇ ਆਉਂਦਾ। ਤੁਸੀਂ ਵੇਖਿਆ ਨਾ ਕੁਝ ਬੰਦੇ ਉਦੋਂ ਚੱਲਦੇ ਹੋਏ ਉਹ ਦੋ ਦਸੰਬਰ ਤੇ ਕੁਝ ਬੰਦੇ ਬਾਹਰ ਕੱਢਤੇ, ਇਹਦਾ ਮਤਲਬ ਉਹਨਾਂ ਕੋਲ ਸਿੱਖ ਹੋਣ ਦਾ ਦਾਅਵਾ ਨਹੀਂ ਨਾ।
ਹੂੰ ਹੂੰ
ਸਿੱਖ ਸਿੱਖ ਹੋਣ ਦਾ ਦਾਅਵਾ ਹੀ ਉੱਥੇ ਫਸੀਲ ਦੇ ਸਾਹਮਣੇ ਆ ਸਕਦਾ। ਫਿਰ ਉੱਥੇ ਜਿਹੜੀਆਂ ਤਨਖਾਹਾਂ ਲਾਈਆਂ ਜਾਂਦੀਆਂ, ਤਨਖਾਹ ਸ਼ਬਦ ਆ ਸਾਡੇ ਸਜ਼ਾ ਨਹੀਂ ਆ, ਤਨਖਾਹ ਲਾਈ ਜਾਂਦੀ ਆ।
ਜੀ, ਜੀ ਬਿਲਕੁਲ।
ਔਰ ਤਨਖਾਹ ਵੀ ਕੀ ਹੁੰਦੀ ਆ ਵੀ ਗੁਰੂ ਦੇ ਪ੍ਰਤੀ ਸਾਡਾ ਸਮਰਪਣ ਭਾਵ ਵੀ ਅਸੀਂ ਸਮਰਪਿਤ ਹਾਂ। ਲੱਗੀ ਹੋਈ ਤਨਖਾਹ ਨੂੰ ਕੋਈ ਪੂਰੀ ਤਨਦੇਹੀ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਆ ਰਿਹਾ, ਕੋਈ ਨਿਭਾ ਗਿਆ, ਉਸ ਤੋਂ ਬਾਅਦ ਅਰਦਾਸ ਕਰਾ ਗਿਆ, ਤਾਂ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਸੀ ਉਹਨੂੰ ਮੰਨ ਲਿਆ।
ਹੂੰ ਹੂੰ
ਉਹ ਮੰਨਣ ਤੋਂ ਬਾਅਦ ਵੀ ਕਿਸੇ ਨੂੰ ਮਾੜਾ ਕਹਿਣਾ ਗਲਤ ਆ, ਜਾਂ ਫਿਰ ਅਸੀਂ ਉਹ ਉਹ ਪ੍ਰੋਸੈਸ ਨਾ ਰੱਖੀਏ।
ਹੂੰ ਚਲੋ ਮੈਂ ਥੋੜ੍ਹਾ ਜਿਹਾ ਤੁਹਾਡੇ ਜਦੋਂ ਤੁਸੀਂ ਅਹੁਦਾ ਸੰਭਾਲਿਆ ਉਸ ਵਾਲੇ ਪਾਸੇ ਵੱਧਦਾ। ਬਹੁਤ ਵਿਵਾਦ ਉਸ ਨੂੰ ਲੈ ਕੇ ਹੋਇਆ, ਮੈਂ ਉੱਥੇ ਆਵਾਂ, ਪਰ ਤੁਸੀਂ ਉਹ ਦੋ ਤਿੰਨ ਮਹੀਨੇ ਕਿਵੇਂ ਨਿਕਲੇ ਨੇ, ਖਾਸ ਤੌਰ ਤੇ ਜਦੋਂ ਤੁਹਾਡੇ ਕੋਲ ਤੁਹਾਨੂੰ ਇਸ ਦੀ ਜਾਣਕਾਰੀ ਮਿਲੀ ਕਿ ਤੁਹਾਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ? ਬਹੁਤ ਵਿਵਾਦ ਹੋਇਆ ਕਿ ਇੰਨੀ ਤੜਕੇ ਜਾਂ ਅੱਧੀ ਰਾਤ ਨੂੰ ਕਿਉਂ ਦਸਤਾਰਬੰਦੀ ਹੋਈ, ਕਿਉਂ ਕਿਉਂ ਇਸ ਤਰੀਕੇ ਨਾਲ ਹੋਇਆ?
<laughs> ਦੇਖੋ, ਮੈਂ ਹਮੇਸ਼ਾ ਤੋਂ ਹੀ ਨਾ ਗੁਰੂ ਤੇ ਭਰੋਸਾ ਕਰਨ ਵਾਲਾ ਬੰਦਾ, ਹੁਣ ਵੀ, ਤੇ ਮੈਂ ਇੱਕ ਇਮੋਸ਼ਨਲ ਸਿੱਖ ਹਾਂ ਬਹੁਤ ਜ਼ਿਆਦਾ।
ਹੂੰ
ਮੈਂ ਜਦੋਂ ਕਿਤੇ ਸੁਣਦਾ ਵੀ ਆ ਨਾ ਵੀ ਕਿਸੇ ਸਿੱਖ ਦੇ ਨਾਲ ਕੋਈ ਧੱਕਾ ਹੋਇਆ, ਪਹਿਲਾਂ ਵੀ ਤੇ ਮੈਂ ਅੱਜ ਵੀ ਉਦਾਂ ਦਾ ਹੀ ਆ।
ਹੂੰ
ਉਹ ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰਾ ਹੀ ਭਰਾ ਵਾ ਕੋਈ ਜਾਂ ਮੇਰਾ ਹੀ ਆਪਣਾ, ਪੰਥ ਤੇ ਹੈ ਹੀ ਆਪਣਾ।
ਹੂੰ
ਤੇ ਮੈਂ ਹਮੇਸ਼ਾ ਗੁਰੂ ਤੇ ਭਰੋਸਾ ਸੱਚੇ ਪਾਤਸ਼ਾਹ ਤੇ ਕਰਦਾ। ਜਦੋਂ ਆਪਣਾ ਭਰੋਸਾ ਪੂਰੇ ਤੇ ਤੇ ਸਾਡੀ ਨੀਅਤ ਪਾਕ ਸਾਫ ਆ, ਸਾਡੀ ਨੀਅਤ 'ਚ ਖੋਟ ਨਹੀਂ, ਗੁਰੂ ਨਾਲ ਆ।
ਹੂੰ
ਗੁਰ ਮੇਰਾ ਸੰਗ ਸਦਾ ਹੈ ਨਾਲੇ। ਜਦੋਂ ਗੁਰੂ ਨਾਲ ਆ ਤੇ ਫਿਰ ਕੀ ਡਰ ਆ। ਬਾਕੀ ਉਹ ਜਿਹੜਾ ਵਕਤ ਵਾ, ਕਿਉਂਕਿ ਪੰਥ ਵਾ ਜਿਹੜਾ, ਪੰਥ ਤੇ ਇਹਦੇ ਤੋਂ ਵੀ ਵੱਡੀਆਂ ਵੱਡੀਆਂ ਵਿਪਤਾਵਾਂ ਚੋਂ ਨਿਕਲਿਆ।
ਹੂੰ
ਇੱਕ ਦਿਨ ਦੇ ਵਿੱਚ ਅਸੀਂ ਪੈਂਤੀ ਤੋਂ ਚਾਲੀ ਹਜ਼ਾਰ ਕਤਲ ਹੋਏ, ਪਰ ਅਸੀਂ ਫੇਰ ਨਿਕਲੇ। ਤੇ ਜਦੋਂ ਵੱਡਾ ਘੱਲੂਘਾਰਾ ਹੁੰਦਾ ਨਾ, ਤੇ ਸ਼ਾਮ ਨੂੰ ਜਦੋਂ ਸਿੱਖ ਅਰਦਾਸ ਕਰਦੇ, ਉਹ ਕਹਿੰਦੇ ਵੀ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ, ਰਾਤ ਦੇ ਚਾਰ ਪਹਿਰ ਤੇਰੇ ਭਾਣੇ ਦੇ ਵਿੱਚ ਬਤੀਤ ਹੋਣ।
ਹੂੰ
ਤੋਂ ਆਪਾਂ ਉਹਨਾਂ ਬਜ਼ੁਰਗਾਂ ਦੇ ਵਾਰਸ ਹਾਂ, ਗੁਰੂ ਸਾਹਿਬ ਦੇ ਸਿੱਖ ਹਾਂ। ਤੋਂ ਇਹ ਜਿਹੜਾ ਸਮਾਂ ਸੀ ਠੀਕ ਆ, ਥੋੜਾ ਜਿਹਾ ਹੈਗਾ ਸੀ ਔਖਾ ਕਹਿ ਸਕਦੇ ਆਪਾਂ, ਪਰ ਜਦੋਂ ਆਪਣੀ ਨੀਅਤ ਸਾਫ਼ ਆ ਤੇ ਗੁਰੂ ਤੇ ਭਰੋਸਾ ਤੇ ਬਾਣੀ ਤੇ ਟੇਕ ਆ, ਫਿਰ ਕੋਈ ਮਸਲਾ ਨਹੀਂ ਹੁੰਦਾ।
ਹੂੰ ਹੂੰ
ਦੂਜੀ ਗੱਲ, ਤੁਸੀਂ ਇੱਕ ਗੱਲ ਨੋਟ ਕਰੋ, ਗੁਰੂ ਦੀ ਕਿਰਪਾ ਦੇ ਨਾਲ ਮੈਂ ਹੁਣ ਤੱਕ ਲੱਖਾਂ ਹੀ ਸੰਗਤ ਨੂੰ ਨਿੱਜੀ ਤੌਰ ਤੇ ਮਿਲ ਗਿਆ
ਅਹੁਦਾ ਸੰਭਾਲਣ ਤੋਂ ਬਾਅਦ।
ਅਹੁਦਾ ਸੰਭਾਲਣ ਤੋਂ ਬਾਅਦ।
ਹੂੰ
ਛੋਟੇ ਛੋਟੇ ਬੱਚਿਆਂ ਨੂੰ ਜੱਫੀਆਂ, ਕਲਾਵੇ, ਗਲਵੱਕੜੀ ਤੋਂ ਲੈ ਕੇ ਨੌਜਵਾਨਾਂ ਨੂੰ ਮਿਲਣਾ। ਤੁਸੀਂ ਇਹ ਨੌ ਦਸ ਮਹੀਨੇ ਦੇ ਵਿੱਚ ਦੇਖੋ ਵੀ ਕਿਸੇ ਸਿੱਖ ਨੇ ਮੈਨੂੰ ਮਾੜਾ ਕਿਹਾ?
ਹੂੰ
ਮੈਂ ਜਿੱਥੇ ਜਾਣਾ ਸਿੱਖ ਸੰਗਤ ਨੇ ਦਿਲੋਂ ਮਾਣ ਕੀਤਾ, ਦਿਲੋਂ ਸਨਮਾਨ ਕੀਤਾ। ਤੋ ਇੰਨੀ ਵੀ ਕੋਈ ਵੱਡੀ ਗੱਲ ਨਹੀਂ ਸੀ, ਔਖੀ ਨਹੀਂ। ਬਾਕੀ ਮੈਂ ਫੇਰ ਉਹੀ ਜੇ ਕਹਿੰਦਾ ਵੀ ਮੈਂ ਚਾਹੁੰਦਾ ਵੀ ਸਾਰਾ ਪੰਥ ਇਕੱਠਾ ਰਵੇ।
ਹੂੰ
ਤੋ ਹੌਲੀ ਹੌਲੀ ਤੁਸੀਂ ਵੇਖਿਆ ਵੀ ਆ ਵੀ ਸਾਰਾ ਪੰਥ ਆ ਵੀ ਗਿਆ।
ਹੂੰ
ਤੋ ਕੋਈ ਗੱਲ ਨਹੀਂ ਹੈ, ਇਹ ਪੰਥ ਵਾ, ਇੱਥੇ ਮਾੜਾ ਮੋਟਾ ਜੇ ਮਨ ਮੁਟਾਵ ਹੋ ਵੀ ਜਾਵੇ ਤੇ ਅਸੀਂ ਫੇਰ ਇਕੱਠੇ ਹੋ ਜਾਂਦੇ।
ਜਿਹੜੇ ਸਾਬਕਾ ਜਥੇਦਾਰ ਹੈ ਉਹਨਾਂ ਨਾਲ ਕੋਈ ਮਨਮੁਟਾਵ ਹੈ?
ਮੇਰਾ ਕਾਹਦਾ ਮਨ ਮੁਟਾਵ ਹੈ?
ਤੁਹਾਡੀ ਕੋਈ ਰਾਬਤਾ ਹੈ ਉਹਨਾਂ ਨਾਲ?
ਨਹੀਂ, ਮੇਰੀ ਕਦੀ ਗੱਲ ਨਹੀਂ ਹੋਈ।